ਲਓ ਜੀ, ਲੈ ਕੇ ਬਾਬਾ ਜੀ ਦਾ ਨਾਂ, ਆਪਣੀਆਂ ਗੱਡੀਆਂ ਹੋ ਗਈਆਂ ਤਿਆਰ ਤੇ ਤੁਰ ਪਏ ਅੱਗੇ ਨੂੰ। ਰਾਤ ਮੀਂਹ ਬਹੁਤ ਜ਼ਿਆਦਾ ਸੀ, ਤਾਂ ਤਕਰੀਬਨ 9:30 ਦਾ ਟਾਈਮ ਹੋ ਗਿਆ, ਸੂਰਜ ਨਿਕਲਿਆ ਇੱਕਦਮ ਤੋਂ, ਪਰ ਪਹਾੜਾਂ ਤੇ ਬੱਦਲ ਤੁਹਾਨੂੰ ਦਿਖਾਈ ਦੇ ਰਹੇ, ਪਤਾ ਲੱਗ ਹੀ ਰਿਹਾ ਹੋਣਾ ਮੀਂਹ ਕਿੰਨਾ ਕੁ ਪਿਆ ਇੱਥੇ। ਬਹੁਤ ਹੀ ਜ਼ਿਆਦਾ ਪਿਆ ਸੀਗਾ ਮੀਂਹ। ਤੇ ਅਸੀਂ ਇੱਥੇ ਆ ਗਏ, ਸਾਨੂੰ ਜਗ੍ਹਾ ਮਿਲ ਗਈ ਤਾਂ ਵਧੀਆ ਰਹਿ ਗਏ। ਬਾਕੀ ਚੱਲਦੇ ਹੁਣ ਅੱਗੇ ਨੂੰ, ਦੇਖਦੇ ਹਾਂ ਕੀ ਹਾਲਾਤ ਆ, ਪਹਾੜ ਪਹੂੜ ਡਿੱਗੇ ਮਿਲ ਸਕਦੇ ਰਸਤੇ 'ਚ। ਆਪਾਂ ਵਾਪਸੀ 'ਚ ਆ ਰਹੇ ਸੀ, ਇਹ ਵੀਰ ਆਪਾਂ ਨੂੰ ਇੱਕ ਵਾਰੀ ਫੇਰ ਤੋਂ ਮਿਲ ਗਿਆ। ਅੱਗੇ ਵੀ ਸ਼੍ਰੀਨਗਰ ਦੇ ਵਿੱਚ ਅਸੀਂ ਇਕੱਠੇ ਹੋਏ ਸੀਗੇ, ਬਿਲਕੁਲ 1 ਕਿਲੋਮੀਟਰ ਪਹਿਲਾਂ ਗੁਰਦੁਆਰਾ ਸਾਹਿਬ ਤੋਂ। ਇਹ ਵੀਰ ਪੈਦਲ ਜਾ ਰਿਹਾ, ਹੁਣ ਫੇਰ ਆਪਾਂ ਨੂੰ ਮਿਲਿਆ। ਪਰ ਉਸ ਦਿਨ ਤੇ ਅੱਜ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਇਸ ਦੇ ਚਿਹਰੇ ਦਾ, ਤੁਸੀਂ ਦੇਖ ਸਕਦੇ ਹੋ। ਜਿਵੇਂ ਜਿਵੇਂ ਨਜ਼ਦੀਕ ਪਹੁੰਚਦਾ ਜਾਂਦਾ, ਇਸ ਦੀ ਖੁਸ਼ੀ ਹੋਰ ਜ਼ਿਆਦਾ ਵੱਧ ਰਹੀ ਹੈ। ਬਾਕੀ ਆਪਾਂ ਪੁੱਛਦੇ ਹਾਂ ਇਸ ਤੋਂ ਕਿੱਦਾਂ ਦਾ ਸਫ਼ਰ ਰਿਹਾ ਇਸ ਦਾ। ਹਾਂ ਵੀਰ, ਕੀ ਹਾਲ ਹੈ ਤੇਰਾ?
ਚੜ੍ਹਦੀ ਕਲਾ ਬਾਬਾ ਜੀ।
ਚੜ੍ਹਦੀ ਕਲਾ।
ਹਾਂਜੀ।
ਕਿੱਦਾਂ ਦਾ ਸਫ਼ਰ ਰਿਹਾ ਇੱਥੋਂ ਤੱਕ ਤੁਹਾਡਾ?
ਬਾਬਾ ਜੀ, ਜਿਹੜਾ 27 ਦਿਨਾਂ ਦਾ ਸਫ਼ਰ ਆ ਨਾ, ਮੈਨੂੰ ਪੂਰੀ ਉਮਰ ਯਾਦ ਰਹੂਗਾ।
ਹਾਂਜੀ। ਪੂਰੀ ਉਮਰ ਯਾਦ
ਪੂਰੀ ਉਮਰ ਯਾਦ ਰਹੂ। ਤੇ ਇਹਦੇ ਵਿੱਚ ਮੈਂ ਕਈ ਚੀਜ਼ਾਂ ਦੇਖੀਆਂ, ਰਹਿਣ ਦਾ ਮੰਨ ਲਓ ਏਸੀ 'ਚ ਵੀ ਸੁੱਤਾ।
ਹਾਂ।
ਸੰਗਤ ਨੇ ਏਸੀ 'ਚ ਵੀ ਸਵਾਇਆ ਆਪਣੇ ਕੋਲੇ, ਤੇ ਖੂੰਜੇ ਵੀ ਪਿਆ। ਤੇ ਕਈ 27 ਦਿਨਾਂ ਦੇ ਵਿੱਚ ਮੈਂ ਹੱਥ ਨਾਲ ਵੀ ਕੱਪੜੇ ਧੋਤੇ, ਤੇ ਅੱਜ ਗੁਰਦੁਆਰਾ ਸਾਹਿਬ ਮੈਨੂੰ ਬੜੀ ਖੁਸ਼ੀ ਹੋਈ, ਮਸ਼ੀਨ 'ਚ ਕੱਪੜੇ ਧੋਤੇ ਮੈਂ।
ਪਿੱਪਲ ਕੋਟੀ?
ਪਿੱਪਲ ਕੋਟੀ। ਤੇ ਆਪਾਂ ਨੇ ਸਾਰੇ ਐਕਸਪੀਰੀਅੰਸ ਜਿਹੜੇ ਆਪਾਂ ਇੱਕ ਟਾਈਪ ਦੇ ਪੱਕੇ ਹੋ ਗਏ ਕਿ ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਪੈ ਜਾਈਏ ਆਪਣੇ ਆਰਾਮ ਨਾਲ। ਬੜੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ, ਜ਼ਿੰਦਗੀ ਜੀਣ ਦੀ ਜਾਂਚ ਵੀ ਬਹੁਤ ਵਧੀਆ ਮਿਲੀ।
ਠੀਕ ਹੈ, ਉਦਾਂ ਠੀਕ ਠਾਕ ਸਭ, ਸਿਹਤਾਂ ਠੀਕ ਹੈ, ਚੜ੍ਹਦੀ ਕਲਾ?
ਹੁਣ ਚੜ੍ਹਦੀ ਕਲਾ, ਹੁਣ ਨਜ਼ਦੀਕ ਪਹੁੰਚ ਗਏ।
ਠੀਕ ਆ ਵੀਰ।
ਹੋਰ ਆਨੰਦ ਮੰਗਲ ਹੋ ਗਿਆ।
ਚਲੋ ਠੀਕ ਹੈ। ਉਹੀ ਰਸਤਾ, ਉਹੀ ਜਗ੍ਹਾ ਤੇ ਉਹੀ ਪਹਾੜ ਫੇਰ ਤੋਂ ਡਿੱਗਣੇ ਸ਼ੁਰੂ ਹੋ ਚੁੱਕੇ ਆ। ਰਾਤ ਮੀਂਹ ਬਹੁਤ ਜ਼ਿਆਦਾ ਸੀ। ਤੇ ਵੀਰ ਉੱਪਰ ਜੋ ਖੜ੍ਹੇ ਆ, ਇਹ ਜਾਲੀ ਲਾ ਰਹੇ, ਫਿਰ ਬਾਅਦ ਚ ਉੱਪਰ ਸਪਰੇਅ ਕਰਨਗੇ ਸੀਮੈਂਟ ਦੀ, ਤਾਂ ਜੋ ਇਸ ਨੂੰ ਡਿੱਗਣ ਤੋਂ ਰੋਕਿਆ ਜਾ ਸਕੇ। ਉਸ ਦਿਨ ਵੀ ਬਹੁਤ ਵੱਡਾ ਜਾਮ ਸੀ, ਅੱਜ ਫੇਰ ਬਹੁਤ ਜ਼ਿਆਦਾ ਵੱਡਾ ਜਾਮ ਲੱਗ ਰਿਹਾ। ਜਾਮ ਖੁੱਲ੍ਹ ਚੁੱਕਿਆ, ਪਰ ਦੋਨੋਂ ਸਾਈਡ ਤੋਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਗੱਡੀਆਂ ਤੇ ਮੋਟਰਸਾਈਕਲ ਕਢਵਾ ਰਹੇ ਆ। ਇਹ ਆਪਾਂ ਇੱਥੇ ਖੜ੍ਹੇ ਸੀਗੇ ਪਹਾੜਾਂ ਕੋਲ, ਇੱਕ ਵੀਰ ਨੇ ਆ ਕੇ ਭੁਜੀਆ ਬਦਾਨਾ ਦੇ ਦਿੱਤਾ, ਕਹਿੰਦਾ ਖੜ੍ਹੇ ਆਂ ਤਾਂ ਖਾ ਲਓ। ਗਰਮੀ ਬਹੁਤ ਆ ਤੇ ਚੜ੍ਹਾਈਆਂ ਫੇਰ ਆ ਰਹੀਆਂ ਵਾਪਸੀ ਚ ਆਪਾਂ ਨੂੰ, ਜੋ ਉਤਰਾਈ ਆ ਰਹੀ ਸੀ। ਸਾਹ ਲੈਣ ਲਈ ਰੁਕੇ ਸੀ ਤੇ ਅੱਧਾ ਕੁ ਮਿੰਟ ਕੋਈ ਗੱਡੀ ਰੁਕੀ ਤੇ ਉਹਨਾਂ ਨੇ ਸਿਰਫ ਦੋ ਲਫ਼ਜ਼ ਹੀ ਬੋਲੇ, ਕਹਿੰਦੇ, "ਆਹ ਲਓ ਪ੍ਰਸ਼ਾਦ ਤੇ ਛਕੋ।" ਹੁਣ ਬਾਬਿਆਂ ਵੱਲੋਂ ਇਹ ਪ੍ਰਸ਼ਾਦ ਛਕਿਆ ਜਾਊਗਾ, ਫੇਰ ਆਪਾਂ ਅੱਗੇ ਦੇ ਚਾਲੇ ਪਾਵਾਂਗੇ, ਐਨਰਜੀ ਆਊਗੀ ਆਪਣੇ 'ਚ।
ਇਹ ਅੱਧਾ ਕਿਲੋ ਪੂਰਾ, ਤੇ ਅੱਧਾ ਕਿਲੋ ਹੁਣ ਦੇਖਦੇ ਹਾਂ ਆਪਾਂ ਕਿੰਨੇ ਕੁ ਮਿੰਟਾਂ 'ਚ ਛਕ ਸਕਦੇ ਹਾਂ। ਭੁੱਖ ਬਹੁਤ ਲੱਗੀ ਆ, ਛੇਤੀ ਕੰਮ ਕਰ ਦਿਆਂਗੇ ਇਹਦਾ। ਆਹ ਵਾਲੀ ਜਗ੍ਹਾ ਤੇ ਆਪਾਂ ਹੁਣੇ ਪ੍ਰਸ਼ਾਦੇ ਛਕ ਕੇ ਹਟੇ ਸੀ ਕਿ ਬਾਹਰ ਹੀ ਨਿਕਲੇ ਆਪਾਂ ਨੂੰ ਇਹ ਵੀਰ ਮਿਲੇ ਸਾਰੇ। ਇਹ ਵੀਰ ਫਿਰੋਜ਼ਪੁਰ ਤੋਂ ਆ। ਤੇ ਬਾਕੀ ਜਿੱਥੇ ਆਪਣੇ ਪੰਜਾਬੀ ਵੀਰ ਇਕੱਠੇ ਹੋਣ ਤੇ ਮਹਿਫਲਾਂ ਨਾ ਲੱਗਣ, ਇਹ ਹੋ ਹੀ ਨਹੀਂ ਸਕਦਾ। ਇਹ ਵੀਰਾਂ ਵੱਲੋਂ ਆਹ ਕੋਲਡ ਡਰਿੰਕ ਲਿਆਂਦੀ ਗਈ, ਆਪਾਂ ਬੱਤਾ ਕਹਿ ਸਕਦੇ ਇਹਨੂੰ ਆਪਣੀ ਪੰਜਾਬੀ ਭਾਸ਼ਾ 'ਚ। ਇਹ ਬੱਤੇ ਦੀ ਸੇਵਾ ਕੀਤੀ ਗਈ ਹੈ ਵੀਰਾਂ ਵੱਲੋਂ ਤੇ ਬਹੁਤ ਵਧੀਆ ਲੱਗਿਆ ਇਹ ਵੀਰਾਂ ਨੂੰ ਮਿਲ ਕੇ। ਪਹਾੜਾਂ ਦੇ ਵਿੱਚ ਸੂਰਜ ਨੇੜੇ ਹੀ ਹੁੰਦਾ ਤੇ ਗਰਮੀ ਬਹੁਤ ਜ਼ਿਆਦਾ ਲੱਗੀ ਜਾਂਦੀ ਹੈ ਅੱਜ। ਉੱਪਰੋਂ 2 ਦਿਨ ਹੋ ਗਏ ਨਹਾਤੇ ਵੀ ਨਹੀਂ ਆ। ਤੇ ਇਸ ਵਕਤ ਆਪਾਂ ਖੜੇ ਆ ਨੌਲੀ ਤੱਲੀ ਦੇ ਬੱਸ ਸਟਾਪ ਤੇ। ਤੋ ਇੱਕ ਝਰਨਾ ਆ ਰਿਹਾ, ਉੱਪਰ ਤੋਂ ਪਾਣੀ ਆ ਰਿਹਾ ਝਰਨੇ ਦਾ। ਇੱਥੇ ਆਪਾਂ ਨਹਾਉਣੇ ਤੇ ਕੱਢਦੇ ਆ ਆਪਣੀ ਗਰਮੀ, ਫਿਰ ਥੋੜਾ ਸਾਹ ਆਊਗਾ। ਇਹ ਲੱਗਿਆ ਹੋਇਆ ਜੀ ਲੰਗਰ ਲਹਿਰੇ ਗਾਗੇ ਦੀ ਸੰਗਤ ਵੱਲੋਂ। ਦੇਖ ਹੀ ਸਕਦੇ ਹੋ ਤੁਸੀਂ, 17ਵਾਂ ਗੁਰੂ ਕਾ ਲੰਗਰ। ਕੋਸ਼ਿਸ਼ ਕਰਾਂਗੇ ਅੱਜ ਇੱਥੇ ਰੁਕਣ ਦੀ, ਕਿਉਂਕਿ ਕਾਫੀ ਟਾਈਮ ਹੋ ਗਿਆ ਸ਼ਾਮ ਦਾ, ਤੇ ਅੱਗੇ ਵੀ ਫਿਰ ਕੱਲ੍ਹ ਨੂੰ ਜਾਣਾ ਤੇ ਆਪਾਂ ਸਵੇਰੇ ਨਿਕਲਾਂਗੇ। ਥਕਾਨ ਹੋ ਜਾਂਦੀ ਪਹਾੜਾਂ 'ਚ। ਲਓ ਜੀ, ਚੜ੍ਹ ਗਿਆ ਨਵਾਂ ਦਿਨ। ਮੀਂਹ ਬਹੁਤ ਪਿਆ, ਸਾਰੀ ਰਾਤ ਪਈ ਗਿਆ ਮੀਂਹ ਤਾਂ। ਸਵੇਰੇ ਵੀ ਹਜੇ ਹੁਣ ਫੇਰ ਆਪਾਂ ਮੀਂਹ 'ਚ ਹੀ ਆਈ ਜਾਂਦੇ ਹਾਂ। ਤੇ ਆਪਣੇ ਮਿੱਤਰ ਦੇ ਸਾਈਕਲ ਦੇ ਬ੍ਰੇਕ ਢਿੱਲੇ ਹੋ ਜਾਂਦੇ ਆ, ਢਾਲ ਬਾਹਲੀ ਜ਼ਿਆਦੇ ਆ ਤੇ ਕੁਛ ਆਪਣੇ ਆਪ ਹੀ ਲੂਜ਼ ਜਿਹੇ ਹੋ ਜਾਂਦੇ, ਸਮਝ ਹੀ ਨਹੀਂ ਆਉਂਦੀ ਪਤਾ ਨਹੀਂ ਕਿਉਂ। ਦੁਕਾਨ ਦਕੂਨ ਇੱਧਰ ਘੱਟ ਹੀ ਹੈ, ਸਾਈਕਲਾਂ ਵਾਲਾ ਕੰਮ ਹੈ ਹੀ ਨਹੀਂ ਇੱਧਰ, ਤਾਂ ਕਰਕੇ ਫਿਰ ਆਪ ਨੂੰ ਹੀ ਜਦੋਂ ਕਿਤੇ ਰੋਕ ਕੇ ਫਿਰ ਆਪ ਹੀ ਕਰਨੇ ਪੈਂਦੇ ਆ। ਇਹ ਦੇਖੋ, ਇਹ ਚਾਰੇ ਪਾਸੇ ਇਸ ਤਰ੍ਹਾਂ ਦਾ ਮੌਸਮ ਮੀਂਹ ਕਰਕੇ ਹੀ ਹੈ। ਸਾਹਮਣੋਂ ਭਰੀ ਆ ਰਹੀ ਹੈ ਅਲਕਨੰਦਾ, ਇਹ ਆਪਣੇ ਕੋਲ ਦੀ ਲੰਘ ਰਹੀ। ਦੇਖੋ, ਹਜੇ ਵੀ ਮੀਂਹ ਪਈ ਜਾਂਦਾ। ਆਪਾਂ ਤਾਂ ਛਾਪਰ ਜੇ ਚੜਾ ਲਏ, ਕੇਰਾਂ ਬਚ ਗਏ ਤੇ ਇੱਥੇ ਆ ਕੇ ਰੋਕਿਆ। ਇੱਕ ਕਾਲੀ ਤੇ ਇੱਕ ਭੂਰੀ, ਦੋ ਵਹਿੜਾਂ ਖੜੀਆਂ ਇੱਥੇ।
ਰਾਤ ਆਪਾਂ ਰੁਕੇ ਸੀ ਜਿਸ ਲੰਗਰ ਦੇ ਵਿੱਚ, ਉੱਥੇ ਕੱਲ੍ਹ ਸ਼ਾਮ ਦਾ ਹੀ ਮੀਂਹ ਪੈ ਰਿਹਾ ਸੀਗਾ। ਪੂਰੀ ਰਾਤ ਬਹੁਤ ਜ਼ਿਆਦਾ ਮੀਂਹ ਪਿਆ ਤੇ ਹੁਣ ਵੀ ਆਪਾਂ ਉਸ ਤੋਂ 6-7 ਕਿਲੋਮੀਟਰ ਅੱਗੇ ਲੰਘ ਆਏ ਹਾਂ, ਸਵੇਰ ਦਾ ਵੇਲਾ। ਪਰ ਮੀਂਹ ਦੱਸ ਰਹੇ ਆ, ਰਸਤੇ ਦੱਸ ਰਹੇ ਵੀ ਮੀਂਹ ਕਿੰਨਾ ਕੁ ਸਾਰੀ ਰਾਤ ਪਿਆ ਇੱਧਰ ਤੱਕ, ਦੂਰ ਤੱਕ। ਮੀਂਹਾਂ ਕਰਕੇ ਇਸ ਤਰ੍ਹਾਂ ਪਹਾੜ ਵੀ ਡਿੱਗੀ ਜਾਂਦੇ ਆ, ਲਗਾਤਾਰ ਪੱਥਰ ਥੱਲੇ ਡਿੱਗੀ ਜਾਂਦੇ ਆ, ਰੁਕ ਨਹੀਂ ਰਹੇ। ਤੇ ਜਿਵੇਂ ਜਿਵੇਂ ਆਪਾਂ ਹੋਰ ਥੱਲੇ ਨੂੰ ਜਾਵਾਂਗੇ, ਪਹਾੜੀ ਏਰੀਆ ਸਾਰਾ, ਤੇ ਜ਼ਿਆਦਾ ਮੀਂਹ ਕਾਰਨ ਇਹ ਡਿੱਗਦੇ ਹੀ ਰਹਿੰਦੇ ਆ। ਲਓ ਜੀ, ਇਹ ਆ ਕਰਨ ਪ੍ਰਯਾਗ ਸ਼ਹਿਰ। ਆ ਗਏ ਆਪਾਂ ਇੱਥੇ। ਅੱਗੇ ਵੀ ਆਪਾਂ ਇਸ ਜਗ੍ਹਾ ਵਿੱਚ ਦੀ ਗਏ ਸੀ, ਇਸ ਸ਼ਹਿਰ ਵਿੱਚ ਦੀ ਗਏ ਸੀ, ਪਰ ਹੁਣ ਆਪਣਾ ਰਸਤਾ ਬਦਲ ਜਾਣਾ ਇੱਥੋਂ। ਅੱਗੇ ਆਪਾਂ ਗਏ ਸੀ ਸ਼੍ਰੀਨਗਰ ਵਾਲੀ ਸਾਈਡ, ਫਿਰ ਰਿਸ਼ੀਕੇਸ਼। ਹੁਣ ਆਪਾਂ ਇੱਥੋਂ ਚੱਲੇ ਹਾਂ ਬਾਗੇਸ਼ਵਰ ਵਾਲੀ ਸਾਈਡ। ਮੀਂਹ ਇੱਥੇ ਬਹੁਤ ਜ਼ਿਆਦਾ ਪੈ ਰਿਹਾ, ਪਹਾੜ ਡਿੱਗ ਰਹੇ, ਉਸੇ ਪੱਥਰ ਡਿੱਗੇ ਪਏ ਜਗ੍ਹਾ ਜਗ੍ਹਾ ਤੇ। ਕਰਨ ਪ੍ਰਯਾਗ ਸਾਰਾ ਸ਼ਹਿਰ ਹੀ ਨੀਵੀਂ ਜਗ੍ਹਾ ਤੇ ਵਸਿਆ ਹੋਇਆ। ਇਹ ਸ਼ਹਿਰ ਨੂੰ ਚਾਰੇ ਪਾਸੋਂ ਢਲਾਣਾਂ ਪੈਂਦੀਆਂ, ਕਿਸੇ ਵੀ ਸਾਈਡ ਤੋਂ ਤੁਸੀਂ ਆਉਣੇ ਤੇ ਇਸ ਸ਼ਹਿਰ ਵੱਲ ਨੂੰ ਤੁਹਾਨੂੰ ਉਤਰਾਈ ਹੀ ਪਊਗੀ, ਤੇ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਤੇ ਇਸ ਤਰ੍ਹਾਂ ਦੀ ਚੜ੍ਹਾਈ ਪਊਗੀ। ਅੱਗੇ ਜਾ ਕੇ ਮਿਲਦਾ ਹੈ ਹਾਈਵੇ ਜੋ ਜਾਂਦਾ ਬਾਗੇਸ਼ਵਰ ਨੂੰ। ਕਰਨ ਪ੍ਰਯਾਗ ਤੋਂ 6-7 ਕਿਲੋਮੀਟਰ ਅੱਗੇ ਲੰਘ ਕੇ ਆਪਾਂ ਨੂੰ ਆਉਂਦਾ ਇਹ ਰਸਤਾ, ਸਿੰਗਲ ਰੋਡ ਹੀ ਆ। ਤੇ ਆਪਾਂ ਜਾਣਾ ਪਹਿਲਾਂ ਨਾਰਾਇਣ ਬੱਗੜ, 20 ਕਿਲੋਮੀਟਰ ਦੂਰ ਆ ਇੱਥੋਂ। ਤੇ ਇੱਥੋਂ ਦੀ ਇੰਨਾ ਜ਼ਿਆਦਾ ਗੰਦਲਾ ਪਾਣੀ ਜਾ ਰਿਹਾ ਕਿਉਂਕਿ ਮੀਂਹ ਬਹੁਤ ਹੀ ਜ਼ਿਆਦਾ ਆ ਰਹੇ ਆ ਪਰਸੋਂ ਦੇ। ਤਾਂ ਇੱਧਰ ਉਹ ਸਾਹਮਣੇ ਵਾਲੇ ਪਹਾੜ ਤੇ ਵੀ ਬੱਦਲ, ਇਹਦਾ ਕਾਰਨ ਮੀਂਹ ਹੀ ਆ। ਹੁਣੇ ਹੁਣੇ ਆਪਾਂ ਜਿੱਥੇ ਉਹ ਗੱਡੀ ਖੜੀ ਆ, ਉੱਥੇ ਇੱਕ ਢਾਬਾ, ਚਾਹ ਪੀ ਕੇ ਅੱਗੇ ਹੀ ਤੁਰੇ ਸੀ ਇੰਨਾ ਕੁ, ਪੈਦਲ ਲੈ ਕੇ ਆਂਦੇ ਸਾਈਕਲ। ਤੇ ਥੋੜਾ ਜਿਹਾ ਅੱਗੇ ਆਏ, ਆਪਾਂ ਨੂੰ ਦੇਖਣ ਨੂੰ ਮਿਲੀ ਆਹ ਚੀਜ਼, ਇਹ ਆ ਅੰਜੀਰ। ਇਹ ਸਰਕਾਰੀ ਥਾਂ 'ਚ ਹੀ ਲੱਗਿਆ ਪਿਆ ਇੱਥੇ ਦਰਖਤ। ਦੇਖੋ, ਆਪਣੀ ਪਹੁੰਚ ਨਹੀਂ ਹੈ, ਥੱਲੇ ਨੂੰ ਢਾਲ ਬੜੀ ਆ, ਨਹੀਂ ਆਪਾਂ ਵੀ ਤੋੜ ਲਈਏ। ਬਹੁਤ ਹੀ ਜ਼ਿਆਦਾ ਵਧੀਆ ਤੇ ਗੁਣਕਾਰੀ ਫਲ ਹੁੰਦਾ ਹੈ। ਬਾਕੀ ਅੱਗੇ ਅੱਗੇ ਹੋਰ ਜ਼ਿਆਦਾ ਅੰਜੀਰ ਦੇ ਵੀ ਆਉਣੇ ਆ ਦਰਖਤ ਇੱਧਰ ਵਾਲੀ ਸਾਈਡ ਵੀ। ਲੱਗਦਾ ਅੱਜ ਫਲ ਫਰੂਟ ਆਪਾਂ ਨੂੰ ਮਿਲਣਗੇ ਕਾਫੀ। ਰਸਤੇ 'ਚ ਬੈਠੇ ਸੀ ਤਾਂ ਇਹ ਬਣੇ ਹੋਏ ਆ ਛੋਟੇ ਛੋਟੇ ਪੁਲ ਜਿਹੇ। ਜਦੋਂ ਇੱਧਰ ਵਾਲੀ ਸਾਈਡ ਆਪਾਂ ਝਾਕ ਮਾਰੀਏ ਤਾਂ ਦਿਖਾਈ ਦਿੰਦੀ ਇਹ ਆ ਪਿੰਡਰ ਨਦੀ, ਤੇ ਇਹਦੇ ਨਾਲ ਇੱਕ ਵਸਿਆ ਹੋਇਆ ਛੋਟਾ ਜਿਹਾ ਪਿੰਡ, ਬਿਲਕੁਲ ਨਦੀ ਦੇ ਕਿਨਾਰੇ ਦੇ ਉੱਪਰ, ਤੇ ਨਾਲ ਪੂਰੇ ਉੱਚੇ ਉੱਚੇ ਪਹਾੜ।
ਇਧਰੋਂ ਆਪਾਂ ਆਏ ਸੀ ਕਿ ਦੂਰ ਤੋਂ ਹੀ ਦਿਖਾਈ ਦਿੱਤਾ ਇੱਕ ਝਰਨਾ। ਇਹ ਉਹ ਝਰਨਾ, ਇਸ ਕਰਕੇ ਆਪਾਂ ਨੂੰ ਇੱਥੇ ਰੁਕਣਾ ਪਿਆ। ਹੁਣ ਤੱਕ ਦਾ ਆਪਣੇ ਸਫ਼ਰ ਦਾ ਸਭ ਤੋਂ ਖੂਬਸੂਰਤ ਝਰਨਾ, ਬਹੁਤ ਹੀ ਪਿਆਰਾ। ਤੇ ਅੱਗੇ ਆ ਰਹੀ ਹੈ ਉਹੀ ਪਿੰਡਰ ਨਦੀ, ਉੱਚੇ ਉੱਚੇ ਪਹਾੜ। ਹੇਮਕੁੰਟ ਸਾਹਿਬ ਗਏ ਸੀ ਜਦੋਂ ਆਪਾਂ, ਤਾਂ ਪਹਾੜ ਤਾਂ ਬਹੁਤ ਉੱਚੇ ਉੱਚੇ ਮਿਲੇ, ਪਰ ਇਸ ਤਰ੍ਹਾਂ ਪਹਾੜਾਂ 'ਚੋਂ ਪਾਣੀ ਚੋਂਦਾ ਦੇਖਿਆ ਨਹੀਂ ਉਧਰ। ਇਹ ਆਪਾਂ ਜਾ ਰਹੇ ਹਾਂ ਜਿੱਧਰਲੀ ਸਾਈਡ, ਇੱਧਰ ਤੁਸੀਂ ਦੇਖ ਹੀ ਸਕਦੇ ਕਿ ਕੱਲਾ ਕੱਲਾ ਪਹਾੜ ਥੱਲੇ ਪਾਣੀ ਕਿਸ ਤਰੀਕੇ ਨਾਲ ਚੋਂ ਰਿਹਾ। ਜਿਵੇਂ ਮੀਂਹ ਜ਼ਿਆਦਾ ਆ ਰਿਹਾ ਬਹੁਤ ਜ਼ਿਆਦਾ, ਪਰ ਸਾਈਡ ਤੇ ਮੀਂਹ ਨਹੀਂ ਹੈ। ਜਦੋਂ ਅੰਦਰ ਨੂੰ ਦੇਖਦੇ ਹਾਂ ਆਪਾਂ ਤੇ ਇਹ ਸੁਰੰਗ ਬਹੁਤ ਜ਼ਿਆਦਾ ਲੰਮੀ ਹੈ। ਅੱਗੇ ਹੁਣ ਰੱਬ ਹੀ ਜਾਣਦਾ ਕਿ ਅੰਦਰ ਹੈ ਕੀ ਚੀਜ਼ ਹੈ, ਬਹੁਤ ਹੀ ਜ਼ਿਆਦਾ ਡੂੰਘਾਈ ਹੈ ਇਹਦੀ ਅੰਦਰ ਨੂੰ। ਆਪਣੀ ਖੜੀ ਗੱਡੀ, ਆਪਾਂ ਵੀ ਚੱਲਦੇ ਹਾਂ। 11:30 ਦਾ ਟਾਈਮ ਹੋ ਗਿਆ, ਭੁੱਖ ਬਹੁਤ ਲੱਗੀ ਪਈ ਹੈ। ਵੈਸੇ ਤਾਂ ਦੋ ਵਾਰ ਜਿਹੜੇ ਗੁਰਦੁਆਰਾ ਸਾਹਿਬ 'ਚ ਰਾਤ ਆਪਾਂ ਜਿਹੜੇ ਲੰਗਰ 'ਚ ਰੁਕੇ ਸੀਗੇ, ਚਾਹ ਨਾਲ ਉਹਨਾਂ ਬਾਬਾ ਜੀ ਨੇ ਦਿੱਤੇ ਸੀ ਲੱਡੂ ਵਗੈਰਾ ਮੱਠੀਆਂ, ਉਹ ਆਪਾਂ ਖਾ ਪੀ ਲਈਆਂ। ਹੁਣ ਆਪਣਾ ਟਾਈਮ ਚੱਲ ਪਿਆ ਮੈਗੀ ਵਾਲਾ। ਤੇ ਰਸਤੇ 'ਚ ਆਉਂਦਾ ਝਰਨਾ, ਕਾਫੀ ਆ ਰਹੇ ਇੱਕ ਝਰਨਾ, ਉਹ ਪਾਣੀ ਥੋੜ੍ਹਾ ਕੁ ਆਪਾਂ ਨੂੰ ਵਧੀਆ ਲੱਗਿਆ, ਸਾਫ਼ ਲੱਗਿਆ। ਵੈਸੇ ਪਾਣੀ ਦੀ ਆਪਣੇ ਕੋਲ ਕਮੀ ਆ, ਕਿਉਂਕਿ ਦੁਕਾਨ ਦਕੂਨ ਇੱਧਰ ਬਹੁਤ ਮੁਸ਼ਕਿਲ ਨਾਲ ਆਉਂਦੀ ਆ ਪਹਾੜੀ ਏਰੀਏ 'ਚ। ਤੇ ਝਰਨੇ ਦਾ ਪਾਣੀ ਸਾਫ਼ ਹੀ ਹੈ, ਤਾਂ ਅੱਜ ਆਪਾਂ ਝਰਨੇ ਦੇ ਪਾਣੀ ਨਾਲ ਮੈਗੀ ਬਣਾਈ ਜਾਊ। ਉਹ ਖੜਾ ਆਪਣਾ ਮਿੱਤਰ, ਕੌਲਾ ਲੈ ਕੇ ਗਿਆ, ਪਾਣੀ ਦਾ ਭਰ ਕੇ ਲੈ ਕੇ ਆਊਗਾ। ਤੇ ਫੇਰ ਆਪਾਂ ਸਿੱਟਦੇ ਆਂ ਆਹ ਮੈਗੀ ਉਹਦੇ ਵਿੱਚ, ਇਹ ਚਲਾਉਣੇ ਆ ਆਪਣਾ ਚੁੱਲ੍ਹਾ। ਖੋਲਦੇ ਇਹਨੂੰ, ਫੇਰ ਇਹਦੀ ਪੈਕਿੰਗ ਕੀਤੀ ਪਈ ਆ। ਹਰ ਵਾਰੀ ਵਿਚਾਰਾ ਅੰਦਰ ਚੱਲ ਜਾਂਦਾ। ਬਹੁਤ ਕੰਮ ਦੇ ਰਿਹਾ ਇਹ ਚੀਜ਼, ਬਹੁਤ ਜ਼ਿਆਦਾ ਵਧੀਆ। ਲਓ ਜੀ, ਹੋ ਗਈ ਆ ਬਣ ਕੇ ਆਪਣੀ ਤਿਆਰ ਪਹਾੜਾਂ ਵਾਲੀ ਮੈਗੀ। ਹੁਣ ਇਹ ਖਾਂਦੇ ਆ ਆਪਾਂ ਤੇ ਕਰਦੇ ਆ ਪੇਟ ਪੂਜਾ, ਫੇਰ ਅੱਗੇ ਵਧਾਂਗੇ, ਥੋੜੀ ਕੁ ਤਾਕਤ ਆਊਗੀ। ਆਪਣੇ ਅੱਜ ਦੇ ਸਫ਼ਰ ਦੇ ਵਿੱਚ ਆਪਾਂ ਨੂੰ ਪੂਰਾ ਦਿਨ ਝਰਨੇ ਹੀ ਦਿਖਾਈ ਦੇਣਗੇ। ਦੂਸਰੀ ਸਾਈਡ ਗਏ ਸੀ ਜਦੋਂ ਆਪਾਂ ਹੇਮਕੁੰਟ ਸਾਹਿਬ ਵਾਲੀ ਸਾਈਡ, ਤਾਂ ਉਧਰ ਪਹਾੜ ਤਾਂ ਬਹੁਤ ਵੱਡੇ ਸੀ, ਝਰਨੇ ਵੀ ਸੀ, ਪਰ ਉਹ ਸਾਰੇ ਝਰਨੇ ਅੱਗੇ ਦੀ ਆ ਕੇ ਉਹਨਾਂ ਨੇ ਪਾਈਪਾਂ ਦੇ ਵਿੱਚ ਕੱਢਿਆ ਹੋਇਆ ਸੀ ਪਾਣੀ। ਇੱਧਰ ਇਦਾਂ ਖੁੱਲੇ ਝਰਨੇ ਚੱਲ ਰਹੇ ਆ, ਇਹਦੇ ਥੱਲੇ ਦੀ ਲੰਘ ਕੇ ਇੱਧਰ ਨੂੰ ਥੱਲੇ ਚੱਲ ਜਾਂਦਾ ਤੇ ਅੱਗੇ ਮਿਲ ਜਾਂਦਾ ਉਸੇ ਪਿੰਡਰ ਨਦੀ ਦੇ ਵਿੱਚ। ਇਹ ਹੈ ਜੀ ਮੀਂਹ ਦੇ ਕਾਰਨਾਮੇ, ਬਣੀ ਬਣਾਈ ਸੜਕ ਰੋੜ ਕੇ ਲੈ ਗਿਆ ਇਸ ਨਦੀ ਦੇ ਵਿੱਚ, ਤੇ ਰਸਤਾ ਅੱਗੇ ਬਿਲਕੁਲ ਛੋਟਾ ਜਿਹਾ ਰਹਿ ਗਿਆ। ਤੇ ਇੱਧਰ ਤੋਂ ਵੀ ਇਹ ਪਹਾੜ ਡਿੱਗਿਆ ਵਾ ਪਹਿਲਾਂ ਦਾ, ਕਾਫੀ ਉੱਚਾ।
ਸਵੇਰੇ ਅੱਜ ਆਪਾਂ ਮੀਂਹ 'ਚ ਹੀ ਚੱਲੇ ਸੀਗੇ ਤੇ 2-2.5 ਘੰਟੇ ਲਗਾਤਾਰ ਆਪਾਂ ਮੀਂਹ 'ਚ ਹੀ ਸਫ਼ਰ ਕੀਤਾ ਸੀ ਸਵੇਰੇ। ਤੇ ਉਸ ਮੀਂਹ ਦੇ ਕਰਕੇ ਪੈਰਾਂ 'ਚ ਆਪਾਂ ਬੂਟ ਵਗੈਰਾ ਪਾਏ ਨਹੀਂ ਸੀ, ਚੱਪਲਾਂ ਸੀ ਤੇ ਠੰਡਾ ਪਾਣੀ ਸੀਗਾ। ਤੇ ਉਸ ਪਾਣੀ ਕਰਕੇ ਲਗਾਤਾਰ ਮੀਂਹ 'ਚ ਆਉਂਦੇ ਰਹੇ ਕਰਕੇ ਆਪਣਾ ਸਰੀਰ ਹੁਣ ਬੈਟਰੀ ਹੋ ਗਈ ਲੋ, ਨਾਲ ਨਾਲ ਆਪਣੇ ਫੋਨਾਂ ਦੀ ਬੈਟਰੀ ਵੀ ਲੋ ਹੋ ਗਈ ਆ। ਹੁਣ ਦੋਨੇ ਚੀਜ਼ਾਂ ਨੇ ਸਾਥ ਛੱਡਤਾ, ਸਰੀਰ ਨੇ ਵੀ ਤੇ ਬੈਟਰੀ ਨੇ ਵੀ। ਹੌਲੀ ਹੌਲੀ ਧੱਕਾ ਲਾ ਲਾ ਕੇ ਆਪਾਂ ਰੇੜੀ ਜਾਂਦੇ, ਦੇਖਦੇ ਕਿੱਥੋਂ ਤੱਕ ਸ਼ਾਮ ਤੱਕ ਆਪਾਂ ਪਹੁੰਚਦੇ ਆਪਣੇ ਸਫ਼ਰ। ਤੇ ਫਿਲਹਾਲ ਤੁਹਾਨੂੰ ਦਿਖਾਉਣੇ ਆ ਇੱਕ ਪਹਾੜ ਜਿਸ ਦਾ ਅਲੱਗ ਹੀ ਰੰਗ ਆ। ਇਹ ਵਾਲਾ ਪਹਾੜ, ਲਗਾਤਾਰ ਪਹਾੜ ਦੇ ਉੱਪਰੋਂ ਪਤਾ ਨਹੀਂ ਕਿੰਨੇ ਕੁ ਸਾਲਾਂ ਦਾ ਪਾਣੀ ਇੱਥੋਂ ਰਿਸ ਰਿਹਾ, ਉਹਦੇ ਕਰਕੇ ਇਹ ਪਹਾੜ ਨੇ ਪੂਰੇ ਦਾ ਪੂਰਾ ਰੰਗ ਹੀ ਬਦਲ ਲਿਆ ਇੱਥੋਂ ਤੱਕ। ਹੁਣ ਵੀ ਪਾਣੀ ਨਾਲ ਹੀ ਚਮਕ ਰਿਹਾ ਹੈਗਾ। ਹੁਣ ਆਪਾਂ ਜਾਣਾ ਇਹੋ ਜਿਹੇ ਸੰਘਣੇ ਜੰਗਲ ਦੇ ਵਿੱਚ ਦੀ। ਇੱਕ ਦੂਸਰੇ ਦੇ ਵਿੱਚ ਦਰਖਤ ਵੀ ਨਹੀਂ ਦੇਖ ਸਕਦੇ ਆਪਾਂ ਅੱਗੇ ਦੀ ਅੱਗੇ, ਤੇ ਆਪਾਂ ਵੀ ਨਹੀਂ ਦਿਖਾਈ ਦਿੰਦਾ ਕੁਛ ਵੀ ਇਸ ਤੋਂ ਅੱਗੇ। ਪੂਰਾ ਦਾ ਪੂਰਾ ਸੰਘਣਾ ਜੰਗਲ ਆ ਤੇ ਜੰਗਲ ਦੇ ਵਿੱਚ ਜਿੱਦਾਂ ਜਾਂਦਾ ਹੋਇਆ ਇਹ ਰੋਡ, 5-7 ਮਿੰਟਾਂ ਬਾਅਦ ਇੱਕ ਗੱਡੀ ਆਉਂਦੀ ਹੈ। ਸਾਫ ਪਹਾੜ ਤਾਂ ਤੁਹਾਨੂੰ ਬਹੁਤ ਵਾਰੀ ਦਿਖਾਤੇ। ਹੁਣ ਅੱਗੇ ਜਾ ਕੇ ਇੱਧਰ ਆਏ ਆ ਪੌੜੀ ਨੁਮਾ ਪਹਾੜ। ਉੱਪਰ ਤੱਕ ਪੌੜੀਆਂ ਜਿਹੀਆਂ ਬਣੀਆਂ ਹੋਈਆਂ ਖੇਤਾਂ ਵਾਂਗੂ ਛੋਟੀਆਂ ਛੋਟੀਆਂ, ਤੇ ਬਿਲਕੁਲ ਉੱਪਰ ਇੱਧਰ ਵਾਲੀ ਸਾਈਡ ਤੇ ਵੀ ਥੋੜ੍ਹੇ ਘਰ ਵਸੇ ਹੋਏ ਆ ਤੇ ਇੱਧਰ ਵੀ। ਇਹ ਛੋਟੇ ਛੋਟੇ ਪਿੰਡ ਆ ਇੱਕ ਤਰ੍ਹਾਂ ਦਾ ਕਹਿ ਸਕਦੇ ਆਪਾਂ ਵਸੇ ਹੋਏ। ਦੇਖਣ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ, ਪਰ ਇਹਨਾਂ ਨੂੰ ਪਤਾ ਉਦੋਂ ਲੱਗਦਾ ਜਦੋਂ ਥੱਲਿਓਂ ਆ ਕੇ ਕੋਈ ਚੀਜ਼ ਲੈ ਕੇ ਜਾਣੀ ਪੈਂਦੀ ਹੈ। ਪਰ ਇੱਕ ਚੀਜ਼ ਦਾ ਇਹਨਾਂ ਦਾ ਫਰਕ ਆ ਆਪਣੇ ਨਾਲੋਂ ਕਿ ਆਪਾਂ ਪੰਜਾਬੀ ਇਹਨਾਂ ਵਾਂਗੂ ਓਨਾ ਤੁਰ ਨਹੀਂ ਸਕਦੇ ਜੋ ਬੰਦਾ ਪਹਾੜੀ 'ਚ ਗਿੱਝਾ। ਇਹ ਆਰਾਮ ਨਾਲ ਕਿਸੇ ਨਾ ਛੋਟੀ ਜਾਂ ਵੱਡੀ ਪਹਾੜੀ ਤੇ ਚੜ੍ਹ ਜਾਂਦੇ ਆ ਤੇ ਆਪਾਂ ਨੂੰ ਇੱਕ ਅੱਧੀ ਪਹਾੜੀ ਤੇ ਚੜ੍ਹਨਾ ਮੁਸ਼ਕਲ ਲੱਗਦਾ, ਇੱਕ ਅੱਧੀ ਪਹਾੜੀ ਤੇ ਚੜ੍ਹਨਾ ਮੁਸ਼ਕਲ ਲੱਗਦਾ ਆਪਾਂ ਨੂੰ। ਕੱਲ੍ਹ ਆਪਾਂ ਚਮੋਲੀ ਜ਼ਿਲ੍ਹੇ 'ਚ ਹੀ ਸੀਗੇ ਜਦੋਂ ਹੇਮਕੁੰਟ ਸਾਹਿਬ ਤੋਂ ਵਾਪਸ ਆ ਰਹੇ ਸੀਗੇ, ਤਾਂ ਅੱਜ ਫੇਰ ਆਪਾਂ ਉਹ ਰਸਤਾ ਕਾਫੀ ਪਿੱਛੇ ਤੋਂ 25-30 ਕਿਲੋਮੀਟਰ ਤੋਂ ਸਾਈਡ ਤੇ ਹੋ ਗਏ ਆਪਾਂ, ਪਰ ਹਲੇ ਵੀ ਚਮੋਲੀ ਜ਼ਿਲ੍ਹਾ ਚੱਲ ਰਿਹਾ ਹੈਗਾ। ਬਸ ਫਰਕ ਇਹ ਹੈ ਕਿ ਰਸਤੇ ਦੇ ਵਿੱਚ ਦੀ ਨਹਿਰ ਆਉਂਦੀ ਕਰਕੇ ਤੇ ਕੋਈ ਉਹਨਾਂ ਨੇ ਪੁਲ ਨਹੀਂ ਬਣਾਇਆ ਹੋਇਆ ਸੀ ਤੇ ਆਪਾਂ ਉੱਪਰ ਦੀ ਘੁੰਮ ਘੁੰਮ ਕੇ ਯੂ ਟਰਨ ਲੈ ਲਈ ਆ। ਬਸ ਫਰਕ ਉੱਥੇ ਹੀ ਆ ਕਿ ਆਪਾਂ ਆਹਮੋ ਸਾਹਮਣੇ ਖੜ੍ਹੇ ਆ ਕੱਲ੍ਹ ਵਾਲੀ ਜਗ੍ਹਾ ਤੇ। ਇੱਥੇ ਆ ਕੇ ਨਦੀ ਕਾਫੀ ਵੱਡੇ ਆਕਾਰ 'ਚ ਬਣ ਜਾਂਦੀ ਆ, ਪਰ ਅੱਧ ਨਾਲੋਂ ਵੱਧ ਥਾਂ ਸੁੱਕਾ ਹੀ ਪਿਆ ਆਪਾਂ ਕਹਿ ਸਕਦੇ, ਮਤਲਬ ਵੀ ਬਿਨਾਂ ਪਾਣੀ ਤੋਂ ਆ, ਤੇ ਬਾਕੀ ਵੇਦੀ ਪਾਣੀ ਆ ਰਿਹਾ ਹੈਗਾ। ਤੇ ਇੱਧਰ ਥੋੜ੍ਹਾ ਜਿਹਾ ਆਪਾਂ ਪਿੱਛੇ ਦੇਖੀਏ, ਉੱਥੋਂ ਆ ਰਿਹਾ ਬਿਲਕੁਲ ਸਾਫ਼ ਦੁੱਧ ਵਰਗਾ ਚਿੱਟਾ ਪਾਣੀ ਉੱਪਰੋਂ ਝਰਨੇ। ਤੇ ਆਪਾਂ ਚੱਲਦੇ ਹਾਂ ਇੱਧਰ ਨੂੰ, ਥੋੜ੍ਹੀ ਜਿਹੀ ਢਾਲ ਆਈ ਆ।
ਤੁਹਾਨੂੰ ਦਿਖਾਉਣੇ ਬਹੁਤ ਜ਼ਿਆਦਾ ਸੋਹਣੀ ਜਗ੍ਹਾ, ਬਿਲਕੁਲ ਨਦੀ ਦੇ ਕੰਢੇ ਤੇ ਬਣਿਆ ਹੋਇਆ ਇਹ ਇੱਕ ਤਰ੍ਹਾਂ ਦਾ ਪੂਰਾ ਪੱਧਰ ਹੈ ਇਹ ਜਗ੍ਹਾ, ਕੋਈ ਊਚ ਨੀਚ ਨਹੀਂ, ਘਾਹ ਲੱਗਿਆ। ਉਧਰ ਕ੍ਰਿਕਟ ਖੇਡ ਰਹੇ ਆ ਜਵਾਕ, ਬਹੁਤ ਜ਼ਿਆਦਾ ਸੋਹਣਾ। ਤੇ ਇਧਰ ਐਚ ਬਣੀ ਹੋਈ ਹੈ ਹੈਲੀਕਾਪਟਰ ਲਈ, ਇਹ ਸ਼ਾਇਦ ਬਣੀ ਆ ਇਹ ਸਰਕਾਰੀ ਇਮਾਰਤ ਦੇ ਲਈ, ਕੋਈ ਪਾਣੀ ਸੰਬੰਧੀ ਕੋਈ ਇਹ ਇਮਾਰਤ ਬਣੀ ਹੋਈ ਆ ਤੇ ਉੱਥੋਂ ਦੇ ਅਫਸਰ ਸ਼ਾਇਦ ਇਸ ਹੈਲੀਕਾਪਟਰ ਰਾਹੀਂ ਇੱਥੇ ਉਤਰਦੇ ਆ, ਕੋਈ ਗੱਲ ਆ। ਬਾਕੀ ਇਹ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਇਹ ਪਾਰਕ ਜਿਹਾ, ਕਾਫੀ ਜ਼ਿਆਦਾ ਵੱਡਾ, ਨਦੀ ਦੇ ਕੰਢੇ ਤੇ ਬਿਲਕੁਲ। ਆਪਾਂ ਜਾ ਰਹੇ ਹਾਂ ਥਰਾਰੀ ਤੇ ਥਰਾਰੀ ਤੋਂ 2-3 ਕਿਲੋਮੀਟਰ ਪਿੱਛੇ ਮਿਲਦੇ ਆ ਆਪਾਂ ਨੂੰ ਇਹ ਵੀਰ।
वो तो रात हो जाएगी। हमारे पास टेंट है।
ਇਹ ਵੀਰ ਮਿਲੇ, ਇਹ ਕਹਿੰਦੇ ਅੱਗੇ ਜਾ ਕੇ 2 ਕਿਲੋਮੀਟਰ ਤੇ ਇੱਕ ਮੰਦਿਰ ਆਊਗਾ, ਉੱਥੋਂ ਆਪਾਂ ਰਹਿਣ ਲਈ ਜਗ੍ਹਾ ਪੁੱਛ ਸਕਦੇ ਹਾਂ, ਰਹਿ ਸਕਦੇ ਹਾਂ ਥਰਾਰੀ ਤੇ।
रास्ता इधर से है नीचे, इसको वहाँ पे
ਸਾਹਮਣੇ ਜੋ ਦਿਖਾਈ ਦੇ ਰਹੇ ਆ ਘਰ ਰੰਗ ਬਰੰਗੇ, ਇਹ ਆ ਥਰਾਰੀ। ਆਪਾਂ ਪਹੁੰਚ ਚੁੱਕੇ ਆ ਥਰਾਰੀ ਤੇ ਥਰਾਰੀ ਪਹੁੰਚਦੇ ਸਾਰ ਹੀ ਇਹ ਸ਼ਹਿਰ ਦਾ ਇਸ ਤਰ੍ਹਾਂ ਦੀ ਦਿੱਖ ਆ, ਬਹੁਤ ਹੀ ਜ਼ਿਆਦਾ ਖੂਬਸੂਰਤ। ਉੱਪਰੋਂ ਮੌਸਮ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ। ਥਰਾਲੀ 'ਚ ਪਹੁੰਚਣ ਵਾਲੇ ਸੀ ਆਪਾਂ ਕਿ ਕੋਈ ਰੁਕਣ ਲਈ ਦੇਖ ਰਹੇ ਸੀਗੇ ਜਗ੍ਹਾ, ਕਿ ਕੋਈ ਨਾ ਕੋਈ ਆਪਾਂ ਸੋਚ ਰਹੇ ਸੀ ਮੰਦਿਰ ਜਾਂ ਹੋਰ ਜਗ੍ਹਾ ਕੋਈ ਰੁਕਣ ਦੇ ਲਈ, ਪਰ 1 ਕਿਲੋਮੀਟਰ ਪਿੱਛੇ ਆਪਣਾ ਪੰਜਾਬੀ ਭਰਾ ਮਿਲਿਆ, ਬਾਈ ਇਹ ਦਸੂਹੇ ਤੋਂ। ਬਾਈ ਕਹਿੰਦਾ ਤੁਸੀਂ ਰੁਕ ਸਕਦੇ ਹੋ ਇੱਥੇ ਸਾਡੇ ਕੋਲ। ਇੱਥੇ ਬਾਈ BRO 'ਚ ਕੰਮ ਕਰਦਾ, ਕਹਿੰਦਾ ਕੋਈ ਚੱਕਰ ਨਹੀਂ ਆਪਾਂ ਨੂੰ, ਤੁਸੀਂ ਇੱਥੇ ਰੁਕ ਸਕਦੇ ਹੋ ਵਧੀਆ। ਇਹ ਇਸ ਰਸਤੇ ਤੋਂ ਆਉਂਦੇ ਕੁਆਟਰ ਬਣੇ ਹੋਏ ਆ, ਬਾਈ ਵਰਗੇ ਇੱਥੇ ਰਹਿੰਦੇ ਆ ਤੇ ਆਪਾਂ ਵੀ ਅੱਜ ਰਾਤ ਇੱਥੇ ਰਵਾਂਗੇ।